ਬਾਈ ਬਥੇਰੇ ਵੀਰ ਕਮੈਂਟ ਕਰਦੇ ਆ ਵੀ ਆਪਣੇ ਪੰਜਾਬ ਵਰਗੀ ਮੌਜ ਨਹੀਂ ਹੈਗੀ। ਬਾਈ ਮੌਜ ਕਿਉਂ ਨਹੀਂ ਹੈਗੀ? ਜੇ ਬੰਦਾ ਇੱਥੇ ਇੱਕ ਨਾਰਮਲ ਕੰਮ ਕਰਦਾ ਨਾ, 8 ਘੰਟੇ ਲਾਉਂਦਾ ਜੇ ਜਾਂ 10 ਘੰਟੇ ਇੱਕ ਦਿਨ 'ਚ, ਘੱਟੋ ਘੱਟ 8-10 ਹਜ਼ਾਰ ਰੁਪਈਆ ਪਾਉਂਦਾ ਇੱਕ ਦਿਨ ਦਾ। ਤੇ ਜੇ ਆਪਣੇ ਇੱਥੇ ਸਾਰਾ ਦਿਨ ਖਪਦਾ ਬੰਦਾ ਤੇ ਘੱਟੋ ਘੱਟ 400-500 ਦਿਹਾੜੀ ਆ ਬਸ ਸਾਰੇ ਦਿਨ ਦੀ, ਤੇ ਉਹ ਦਿਹਾੜੀ ਨਾਲ ਕੱਖ ਵੀ ਨਹੀਂ ਬਣਦਾ। ਤੇ ਜੇ ਕੋਈ ਨਾਰਮਲ ਜੌਬ ਵੀ ਕਰਦਾ ਪ੍ਰਾਈਵੇਟ, ਵੱਧ ਤੋਂ ਵੱਧ 10,000 ਵਾਲੀ ਜਾਂ 15,000 ਵਾਲੀ ਮਿਲਦੀ ਹੈਗੀ ਆਪਣੇ ਪੰਜਾਬ 'ਚ। ਤੇ ਜਦੋਂ ਨੂੰ ਮਹੀਨਾ ਆਉਂਦਾ ਹੈਗਾ, ਉਦੋਂ ਨੂੰ ਬੰਦੇ ਨੇ 10-15 ਹਜ਼ਾਰ ਦੇਣ ਵਾਲਾ ਹੋ ਜਾਂਦਾ ਕਿਸੇ ਦਾ, ਬਚਦਾ ਕੱਖ ਨਹੀਂ। ਸਭ ਕੁਛ ਆ ਭਰਾਵਾ ਕੈਨੇਡਾ। ਤੇ ਆਪਣੇ ਇੰਡੀਆ ਲਾ ਲਓ ਤੁਸੀਂ, ਜੇ ਸਵੇਰੇ ਜਾਂਦਾ 7-8 ਵਜੇ, ਸ਼ਾਮ ਨੂੰ ਆਉਂਦਾ 7-8 ਵਜੇ, ਤਾਂ 400 ਜਾਂ 500 ਦਿਹਾੜੀ ਹੈ। ਤੇ ਇੱਕ ਦਿਨ ਦੀ ਦਿਹਾੜੀ ਨਾਲ ਕੁਛ ਵੀ ਨਹੀਂ ਆਉਂਦਾ। ਤੇ ਇੱਥੇ ਜੇ ਬੰਦਾ ਇੱਕ ਦਿਨ ਕੰਮ ਕਰ ਲੇ ਤਾਂ 8-10 ਹਜ਼ਾਰ ਰੁਪਈਆ ਬਣਾਉਂਦਾ, ਤੇ ਉਹਦੇ ਨਾਲ ਤਾਂ ਸਾਰੇ ਟੱਬਰ ਦੇ ਕੱਪੜੇ ਆ ਜਾਂਦੇ ਹੈਗੇ। ਬਾਕੀ ਤੁਸੀਂ ਆਹ ਲਾ ਲਓ ਵੀ ਇੰਡੀਆ 'ਚ ਜੇ ਆਪਾਂ ਪ੍ਰਾਈਵੇਟ ਜੌਬ ਕਰਦੇ ਹਾਂ, ਵੱਧ ਤੋਂ ਵੱਧ 15,000 ਵਾਲੀ ਹੁੰਦੀ ਆ, 20,000 ਵਾਲੀ ਹੋਊਗੀ। ਤੇ ਜਾਂ ਗੌਰਮੈਂਟ ਜੌਬ ਲਾ ਲਓ, ਉਹਦੀ 50,000 ਜਾਂ 60,000। ਇੱਥੇ ਜੇ ਬੰਦਾ ਮਹੀਨੇ 'ਚ 20 ਦਿਨ ਕੰਮ ਕਰਦਾ ਹੈ ਨਾ, ਫੁੱਲ ਟਾਈਮ 'ਤੇ ਹੋਵੇ, ਤੇ ਘੱਟੋ ਘੱਟ 2 ਲੱਖ ਰੁਪਈਆ ਬਣਾਉਂਦਾ। ਤੇ ਉਹ 'ਚੋਂ ਖਰਚਾ ਖੁਰਚਾ ਕੱਢ ਕੇ 1.5 ਲੱਖ ਰੁਪਈਆ ਤਾਂ ਬਚਾਉਂਦੇ ਹੀ ਬਚਾਉਂਦਾ। 1.5 ਲੱਖ ਤੋਂ ਵੀ ਵਿੱਚ ਬਥੇਰੇ ਵੱਧ ਬਚਾਉਂਦੇ ਆ। 1.5 ਲੱਖ ਤਾਂ ਮਾਮੂਲੀ ਗੱਲ ਆ। ਹਰੇਕ ਸਹੂਲਤ ਆ ਬਾਈ ਇੱਥੇ ਫਿਰ। ਆਪਣੇ ਵਾਲੇ ਸਰਕਾਰਾਂ ਵਾਲਾ ਕੰਮ ਨਹੀਂ ਹੈਗਾ ਨਾ ਵੀ ਇਕੱਲੇ ਵਾਅਦੇ ਕਰੀ ਜਾਣਗੀਆਂ ਤੇ ਇਹ ਪੂਰੇ ਕਰਦੀਆਂ ਨਹੀਂ ਹੈਗੀਆਂ। ਇਹ ਬਾਈ ਵਾਅਦੇ ਬਾਅਦ 'ਚ ਕਰਦੀਆਂ, ਪਹਿਲਾਂ ਪੂਰੇ ਕਰ ਦਿੰਦੀਆਂ ਇਹੋ ਜਿਹੀਆਂ ਸਰਕਾਰਾਂ ਇੱਥੋਂ ਦੀਆਂ। ਆਪਣੇ ਦੇਸ਼ ਨਾਲੋਂ ਯਾਰ ਇਹ ਦੇਸ਼ 100 ਸਾਲ ਅੱਗੇ ਆ। ਕਾਸੇ 'ਚ ਹੀ ਦੇਖ ਲਓ ਤੁਸੀਂ, ਕਾਸੇ ਰੂਲਾਂ 'ਚ ਲਾ ਲਓ, ਸਫਾਈ 'ਚ ਲਾ ਲਓ, ਕਾਸੇ ਚੀਜ਼ 'ਚ ਲਾ ਲਓ।